ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਤਰੱਕੀ ਬਖਸ਼ੇ। ਤੇ ਆਪਣਾ ਪਤਾ ਜੀ ਮੌੜ ਮੰਡੀ ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਸਟੈਂਡ, ਬੱਸ ਸਟੈਂਡ ਦੇ ਬੈਕ ਸਾਈਡ ਰਹਿ ਜਾਂਦਾ ਜੀ amnclothehause 2 number ਗਲੀ 'ਚ। ਆ ਲਓ ਜੀ, ਹੁਣ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਸਰਦੀਆਂ ਦੇ ਸੂਟਾਂ ਦੀ ਸੇਲ। ਸੇਲ ਤੇ ਲਾਤੇ ਇਹ ਸੂਟ। ਆਪਣੇ ਕੋਲੇ ਬਹੁਤ ਥੋੜਾ ਮਾਲ ਹੈ ਜੀ, ਆਪਾਂ ਕੱਢ ਚੁੱਕੇ ਹਾਂ, ਵੇਚ ਚੁੱਕੇ ਹਾਂ। ਇਹਦੇ ਉੱਪਰ ਕੀਤਾ ਹੋਇਆ ਜੀ ਆਰੀ ਵਰਕ। ਆ ਦੇਖੋ ਜੀ ਕਿੰਨਾ ਅੱਛਾ ਹੈ ਜੀ ਆਰੀ ਵਰਕ। ਉਹ ਦਿਖਾ ਦੇ ਭਰਾਵਾ, ਬਾਸੀਆਂ ਲਈ ਜਾਂਦਾ।
ਦਿਖਾਈ ਜਾਂਦਾ। ਬਾਸੀ ਥੋੜੀ ਲੱਤੀ ਦਿਖਾਈ ਜਾਂਦਾ ਮੈਂ।
ਆਹ ਜੇ ਦੇਖੋ ਜੀ ਆਰੀ ਵਰਕ ਕੀਤਾ ਹੋਇਆ ਡਿਜ਼ਾਈਨਰ ਸੂਟ। ਇਹ ਆ ਗਿਆ ਜੀ ਮਹਿੰਦੀ ਰੰਗਾ ਤੇ ਨਾਲ ਹੈ ਭਾਈ ਇਹਦੇ ਸਟਾਲ। ਤੇ ਸੇਲ ਲਾਤੀ ਸੇਲ, ਲੈ ਜਾਓ ਲੈ ਜਾਓ, ਲੂਟ ਲਓ ਮੇਲਾ। ਮੈਂ ਵੀ ਰੀਸ ਨਾਲ ਬੋਲੀ ਜਾਂਦੀ ਜਿਵੇਂ ਲੋਕ ਬੋਲਦੇ ਹੁੰਦੇ।
ਹੂੰ ਹੂੰ
ਆਹ ਰਹਿ ਗਿਆ ਜਿਹਦਾ ਸਟਾਲ, ਬਹੁਤ ਵਧੀਆ ਕੱਪੜਾ, ਲੈ ਕੇ ਧਰ ਲਓ ਮੂਹਰੇ, ਚੜ੍ਹਦੀ ਸਰਦੀ ਨੂੰ ਸਿਉਂ ਕੇ ਪਾ ਲਿਓ। ਆ ਲਓ ਜੀ ਮਹਿੰਦੀ ਰੰਗਾ ਰੰਗ, ਸਿਰਫ 600 ਰੁਪਏ ਚ, ਓਨਲੀ 600 ਰੁਪਏ ਵਿੱਚ ਕਰਤਾ ਜੀ, ਸੇਲ ਲੱਗ ਚੁੱਕੀ ਆ। ਮਹਿੰਦੀ ਰੰਗਾ ਰੰਗ 600 ਦੇ ਵਿੱਚ,
ਕਿਉਂਕਿ ਅਗਲੀ ਸਰਦੀ ਦਾ ਸੂਟ ਚੜ੍ਹ ਕੇ ਆਉਣਗੇ ਜੀ। ਆ ਜਿਹੜਾ ਐਤਕੀਂ ਰੇਟ ਪਿਆ ਆਇਆ ਪਾਇਆ ਆਪਾਂ, ਅਗਲੀ ਵਾਰ ਤਾਂ ਮਹਿੰਗਾ ਹੋ ਕੇ ਆਊ।
ਜਿਵੇਂ ਜਿਵੇਂ ਮਹਿੰਗਾਈ ਵਧੀ ਜਾਂਦੀ ਆ ਭਾਈ, ਕੱਪੜਾ ਵੀ ਵਧਾਉਣਗੇ ਅਗਲੇ। ਤੇ ਇਸ ਮਹਿੰਦੀ ਰੰਗੇ ਦੇ ਵਿੱਚ ਇੱਕ ਆ ਗਿਆ ਜੀ ਆ ਬਲੈਕ ਡਿਜ਼ਾਈਨ। ਖੋਲ ਕੇ ਦਿਖਾਉਣ ਦਾ ਕੀ ਫਾਇਦਾ ਨਾ,
ਉਹਦਾ ਸੇਮ ਇੱਕ ਡਿਜ਼ਾਈਨ ਹੀ ਆ, ਬਸ ਕਲਰ ਦੇਖੀ ਚਲੋ।
ਜਿਹੜਾ ਅਸੀਂ ਤੁਹਾਨੂੰ ਆਹ ਮੂੰਗੀ ਰੰਗਾ ਦਿਖਾਇਆ ਜਿਹਦੇ ਵਿੱਚ ਇੱਕ ਆ ਗਿਆ ਆ ਬਲੈਕ ਕਲਰ। ਤੇ ਸਾਡਾ ਵੀ ਢੂਹਾ ਦੁਖਣ ਲੱਗ ਜਾਂਦਾ ਜੀ ਤੈਹਾਂ ਮਾਰਦਿਆਂ ਦਾ। ਇੱਕ ਆ ਗਿਆ ਜਿਹਦੇ ਵਿੱਚ ਇਸੇ ਡਿਜ਼ਾਈਨ 'ਚ ਰਾਇਲ ਬਲੂ ਜਿਹਾ, ਆਹ ਚੁੰਨੀ ਆ ਉਹਦੀ। ਤੇ
ਹਾਂ ਪਿਆ ਥੱਲੇ ਫਰੋਜੀ ਜਿਹਾ।
ਇੱਕ ਆ ਗਿਆ ਭਾਈ ਇਹਦੇ ਵਿੱਚ ਆਹ ਰਸਟ ਕਲਰ ਜਿਹਾ, ਸੇਲ ਲੱਗ ਗਈ ਇਹਨਾਂ ਦੀ।
600 ਰੁਪਈਆ ਓਨਲੀ।
ਹਾਂ ਸਹੀ ਇਹਦੇ ਵੀ ਦਿਖਾ ਦੇ ਦੀਪੂ, ਐਂ ਡਿਜ਼ਾਈਨਰ ਬਣਦੇ ਇਹ ਸੂਟ ਆ, ਜਿਵੇਂ ਮਾਡਲ ਦੇ ਪਾਏ ਐ ਬਣਨਗੇ। ਸਿਰਫ 600 ਰੁਪਏ ਵਿੱਚ ਸੇਲ ਲੱਗ ਗਈ। ਇੱਕ ਕਲਰ ਆ ਗਿਆ ਜੀ ਮੋਰ ਪੰਖੀ ਟਾਈਪ ਜਿਹਾ ਕਲਰ।
ਅਗਲੀ ਸਰਦੀ ਵਾਸਤੇ ਬੈਸਟ ਆ ਜੀ, ਹੁਣ ਵੀ ਸਮਾ ਸਕਦੇ ਹੋ, ਬਟ ਮਤਲਬ ਕੱਪੜਾ ਗਰਮ ਹੈ ਇਹ, ਪਰ ਹਲਕਾ ਗਾ।
ਸਾਰਿਆਂ ਤੇ ਆਰੀ ਵਰਕ ਕੀਤਾ ਹੋਇਆ ਜੀ। ਆ ਦੇਖੋ ਆ ਗਿਆ ਜੀ ਹੋਰ ਹੀ ਮੋਰ ਪੰਖੀ ਜਿਹਾ ਕਲਰ, ਆਹ ਦੇਖੋ ਮਾਡਲ ਦੇ ਪਾਇਆ ਹੋਇਆ ਜੀ। ਤੇ ਇੱਕ ਸੂਟ ਆਪਣੇ ਕੋਲੇ ਆ ਪਿਆ
ਇਹ ਲਾ ਬਚੀ ਹਨਾ,
ਮਸਟਰਡ ਓਨਲੀ, ਇੱਕ ਸੂਟ ਸੇਲ ਤੇ ਲੱਗ ਗਿਆ ਸਿਰਫ 550 ਚ। ਹਾਂ ਲਓ ਲਾਸਟ ਪੀਸ ਇੱਕ ਸੂਟ ਹੈ ਜੀ ਆਪਣੇ ਕੋਲੇ, ਸਾਰੇ ਵਿਕ ਚੁੱਕੇ ਆ।
ਇਹ ਲਾਸਟ ਪੀਸ ਹੀ ਰਹਿ ਗਿਆ ਨਾ।
ਮਸਟਰਡ ਕਲਰ ਆ ਦੇਖੋ, ਥੱਲੇ ਦੇ ਬਾਰਡਰ ਜਿਹਾ ਬਣਿਆ ਹੋਇਆ। ਇਹ ਆ ਗਿਆ ਜੀ 550 ਚ। ਆਹ ਇਹਦੀ ਸਲਵਾਰ ਹੈ
ਪਸ਼ਮੀਨਾ ਹੈ।
ਪਸ਼ਮੀਨਾ। ਆ ਲਓ ਜੀ, ਆਹ ਇਹਦਾ ਸਟਾਲ ਹੈ, ਸਿਰਫ 550।
ਆਪਣੇ ਰੇਟ ਤੁਹਾਨੂੰ ਆਪਾਂ ਕਹੀ ਜਾਂਦੇ ਆ ਜੀ, ਕੋਈ ਨਹੀਂ ਦਿੰਦਾ ਤੁਹਾਨੂੰ ਆਪਣੇ ਰੇਟ।
ਖਾਸ ਕਰ ਸਾਡਾ ਦੀਪੂ ਤੋਂ ਹੀ ਨਹੀਂ ਦਿੰਦਾ।
ਯੈਸ,
ਇੱਕ ਸੂਟ ਆ ਪਿਆ ਜੀ ਕਸ਼ਮੀਰੀ ਵਰਕ ਵਾਲਾ, ਇਹ ਵੀ ਲਾਸਟ ਸੂਟ ਹੈ, ਸਿਰਫ 600 ਰੁਪਏ ਚ ਲਾਤਾ, only 600।
Open discount single piece ਹੀ ਹੋਤਾ ਜੀ।
ਯਾ ਆਹ ਦੇਖੋ ਜੀ, ਇਹ ਇੱਕੋ ਹੀ ਸੂਟ ਰਹਿ ਗਿਆ ਆਪਣੇ ਕੋਲੇ ਕਸ਼ਮੀਰੀ ਵਰਕ ਦਾ, ਓਨਲੀ ਓਨਲੀ 600 ਰੁਪਈਆ। ਆ ਲਓ ਜੀ,
20 ਦੀ ਪੈਕਿੰਗ 'ਚ ਇੱਕ ਸੂਟ ਹੀ ਬਚਿਆ।
ਹਾਂ, ਇਹ ਲਓ ਜੀ, ਇਹ ਆ ਗਿਆ ਜੀ ਮੂੰਗੀਆ ਕਲਰ ਕਹਿ ਸਕਦੇ ਹੋ, ਮਿਲਟਰੀ ਕਲਰ ਵੀ,
ਵੀਡੀਓ ਸਾਰੀ ਦੇਖ ਲਿਓ ਜੀ, ਰੇਟ ਇਕੱਲੇ ਇਕੱਲਾ ਹਰੇਕ ਸੂਟ ਦਾ ਅਲੱਗ-ਅਲੱਗ ਦੱਸਾਂਗੇ ਜੀ।
ਮਿਲਟਰੀ ਕਲਰ ਵੀ ਕਹਿ ਸਕਦੇ ਹੋ। ਮਿਲਟਰੀ ਨਹੀਂ ਹੁੰਦਾ, ਮਿਲਟਰੀ ਹੁੰਦਾ ਨਾ। ਆ ਲਓ ਜੀ, ਆ ਇਹਦਾ ਸਟਾਲ ਹੈ ਜੀ। ਇਹ ਆਪਣੇ ਕੋਲੇ ਸਿਰਫ ਇੱਕ ਸੂਟ ਹੈ ਵੀ ਮਿਲੂਗਾ ਤੁਹਾਨੂੰ ਸਿਰਫ ਤੇ ਸਿਰਫ 600 ਰੁਪਏ 'ਚ। ਤੇ ਇਹਨਾਂ ਦਾ ਤੁਹਾਨੂੰ ਇੱਕ ਕਲਰ ਖੋਲ ਕੇ ਦਿਖਾਉਣੇ ਆ ਜੀ। ਇਹ ਵੀ 600 ਚ ਹੈ। ਲੁੱਟ ਲਓ, ਲੁੱਟ ਲਓ ਮੇਲਾ ਸੇਲ ਦਾ, ਫੇਰ ਨਾ ਕਿਹੋ ਅਸੀਂ ਰਹਿ ਗਏ। ਇਹ ਸਾਡੇ ਕੋਲੇ ਬਸ ਆਖਰੀ ਉਹ ਰਹਿ ਗਿਆ, ਇਹ ਤੋਂ ਬਾਅਦ, ਹਾਂ, ਇਹ ਤੋਂ ਬਾਅਦ ਨਹੀਂ ਵੀਡੀਓ ਆਊਗੀ।
ਸਟਾਕ ਹੀ ਲਾ
ਆ ਲਓ ਜੀ, ਆ ਮੈਂ ਹੁਣ ਤੁਹਾਨੂੰ ਕਲਰ ਖੋਲ ਕੇ ਦਿਖਾਤਾ ਜੀ।
ਆ ਗਈ ਸਰ ਦੇ ਕੱਪੜਾ ਨੂੰ ਇਸ ਰੇਟ ਨਹੀਂ ਮਿਲਦਾ।
ਇਹ ਪਿਸਤਾ ਕਲਰ ਤੇ ਨਾਲ ਪਿਸਤਾ ਸਲਵਾਰ ਹੈ। ਇਹਦਾ ਸਟਾਲ ਕਿੱਧਰ ਗਿਆ ਉਹ?
ਇਹ ਇੱਥੇ ਤੁਹਾਨੂੰ ਜਿਵੇਂ ਆਪਣਾ ਕੱਪੜਾ ਇਹ ਮਿਲਿਆ ਤੁਹਾਨੂੰ ਮਤਲਬ 800 ਵਾਂਗੂ ਮਿਲਿਆ, ਅਗਲੀ ਵਾਰ ਤਾਂ ਇਹ 900 1000 ਰੇਟ ਹੀ ਆਊਗਾ।
ਦੇਖੋ ਜੀ, ਇਹ ਤਾਂ ਜਦੋਂ ਜਾਂਦਾ ਮੌਸਮ ਹੁੰਦਾ ਅਗਲਾ ਸਾਂਭਣ ਦਾ ਮਾਰਾ ਕੱਢ ਦਿੰਦਾ ਵੀ ਕਿੱਥੇ ਸਾਲ ਭਰ ਸਾਂਭ ਕੇ ਰੱਖਾਂਗੇ, ਵੀ ਇੱਕ ਸੂਟ ਵੀ ਆਪਣਾ ਟੁੱਕਿਆ ਗਿਆ ਤਾਂ ਖਰਾਬ ਹੋ ਜੂ, ਕਿਉਂਕਿ ਇਹ
ਉਹ ਆਪਣੇ ਸਟਾਲ ਜੇ ਪਏ ਆ ਨਾ ਮੰਮੀ, ਜੇ ਕਿਸੇ ਨੇ ਚਾਹੀਦੇ ਫਲੱਫੀ ਸਟਾਲ ਬੱਚਿਆਂ ਵਾਸਤੇ ਵਧੀਆ।
ਆ ਲਓ ਜੀ, ਆਹ ਇਹਦਾ ਸਟਾਲ ਹੈ, ਸਿਰਫ 600 ਰੁਪਏ ਦੇ ਵਿੱਚ ਇਹ ਕਰਤੇ। ਇਹ ਚੀਜ਼ਾਂ ਤੁਹਾਨੂੰ ਜਦੋਂ ਦੁਬਾਰਾ ਸਰਦੀ ਸ਼ੁਰੂ ਹੋ ਨਹੀਂ ਮਿਲਣਗੀਆਂ। ਇਹਦੇ ਵਿੱਚ ਇੱਕ ਕਲਰ ਆ ਗਿਆ ਆਹ ਵਾਲਾ। ਦੀਪੂ ਜ਼ੂਮ ਕਰਕੇ ਕਲਰ ਦਿਖਾ ਦੀ ਪੁੱਤ ਬਣ ਕੇ। ਇਹਨਾਂ ਦੇ ਗਲੇ ਤੇ ਵਰਕ ਹੈ ਜੀ, ਟਾਈ ਵਰਕ ਹੈ ਸੀ ਜੀ। ਆਹ ਦੇਖੋ ਦੀਪੂ ਦਿਖਾ ਦੇ, ਆਹ ਦੇਖੋ ਜੀ, ਗਲੇ ਤੇ ਇਹਨਾਂ ਦੇ ਟਾਈਆਂ ਤੇ ਵਰਕ ਕੀਤਾ ਹੋਇਆ।
ਬਸ ਕਲਰ ਡਿਜ਼ਾਈਨ ਉਹਦੇ ਨਾਲ ਦਾ ਸੇਮ ਹੀ ਹੈ ਜੀ, ਬਸ ਕਲਰ ਅਲੱਗ-ਅਲੱਗ ਹੈ ਇਹਦੇ।
ਇਹ ਆ ਗਿਆ ਜੀ ਬਲੈਕ, ਤੇ ਆ ਆ ਗਿਆ ਐਵੇਂ ਲਾਈਟ ਮਸਟਰਡ ਜਿਹਾ,
ਕੱਪੜੇ ਦੀ ਆਪਣੀ ਵੈਸੇ ਕੰਪਨੀ ਕੰਪਨੀ ਮੈਨੂੰ ਗਾਰੰਟੀ ਹੁੰਦੀ ਨਹੀਂ, ਆਪਾਂ ਇੰਨੀ ਗਾਰੰਟੀ ਦੇ ਦਿੰਦੇ ਜੀ, ਕੱਪੜਾ ਪੂਰਾ ਟੌਪ ਦਾ ਜੀ।
ਤੇ ਆ ਗਿਆ ਜੀ ਪਰਪਲ ਜਿਹਾ ਸ਼ੇਡ। ਕੋਈ ਵੀ ਸ਼ੇਡ ਲੈਣਾ ਸਿਰਫ ਤੇ ਸਿਰਫ 600 ਰੁਪਏ ਵਿੱਚ। ਤੇ ਆ ਆਪਣੇ ਕੋਲ ਇੱਕ ਸੂਟ ਪਿਆ ਜੀ, stole suit, only one suit ਰਹਿ ਗਿਆ ਆਪਣੇ ਕੋਲੇ। ਆਪਾਂ ਵੇਚਿਆ 1300 ਦਾ ਤੇ ਹੁਣ ਇਹ ਸੇਲ ਤੇ ਲੱਗਿਆ ਹੋਇਆ ਜੀ ਸਿਰਫ 1150 ਦਾ। ਸਾਹਿਬਾ ਬ੍ਰਾਂਡ ਦਾ ਸੂਟ ਜੀ, ਆਹ ਦੇਖੋ,
ਮਾਰਕੀਟ ਰੇਟ ਦਾ ਤਾਂ ਘੱਟੋ ਘੱਟ ਇਹ ਸਮਝ ਲਓ ਜੀ 1700-1800 ਇਹਦਾ ਮਾਰਕੀਟ ਰੇਟ.
ਆਹ ਲਓ ਜੀ, 1700-1800 ਵਾਲਾ ਸੂਟ ਤੁਹਾਨੂੰ ਸਿਰਫ ਤੇ ਸਿਰਫ ਮਿਲ ਰਿਹਾ 1150 ਚ।
Only on Aman cloth house ਜੀ।
ਹਾਂਜੀ,
ਹੁਣ ਤਾਂ ਜੇ ਤੁਸੀਂ ਸ਼ੌਪ 'ਤੇ ਵੀ ਕਿਸੇ ਵੀ ਦੁਕਾਨ 'ਤੇ ਜਾਓਗੇ, ਮਾਰਕੀਟ 'ਚ ਬਾਜ਼ਾਰ 'ਚ ਜਾਓਗੇ, ਤੁਹਾਨੂੰ ਰੇਟ ਸੇਮ ਹੀ ਮਿਲੂਗਾ, ਬਟ ਆਪਣੇ ਕੋਲ ਰੇਟ ਇਹ 1150 ਦਾ ਮਿਲ ਰਿਹਾ।
ਆਹ ਦੇਖੋ ਜੀ, ਕਾਫੀ ਕਲਰ ਇਹ ਆਪਣੇ ਕੋਲੇ ਓਨਲੀ ਵਨ ਸੂਟ ਹੈ। ਹਾਂ ਚੱਕੋ ਜੀ, ਆਹ ਇਹਦਾ ਸਟਾਲ ਹੈ। ਸਟਾਲ ਨਹੀਂ, ਤੁਸੀਂ ਸੌਲ ਹੀ ਕਹਿ ਸਕਦੇ।
ਐ ਸਮਝ ਲਓ ਜਿਹੜਾ 1400 ਵਾਲਾ ਸੂਟ ਹੈ ਜੀ, ਸੇਮ ਸੂਟ ਹੈ ਜੀ, ਬਟ ਜਿਹੜਾ ਉਹ 'ਚ ਸੌਲ ਆਉਂਦਾ ਜੀ ਤੇ ਵਰਕ ਕੀਤਾ ਹੁੰਦਾ, ਇਹ ਪ੍ਰਿੰਟਡ ਸੂਟ ਆ, ਪ੍ਰਿੰਟਡ ਸੌਲ ਆ।
ਹਾਂਜੀ, ਇਹ ਆਪਣੇ ਕੋਲੇ ਇੱਕ ਰਹਿ ਗਿਆ ਜੀ, ਓਨਲੀ ਓਨਲੀ 1150। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਕੋਈ ਵੀ ਸਾਥੋਂ ਗਲਤੀ ਹੋਵੇ ਵੀਡੀਓ ਬਣਾਉਣ 'ਚ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸੋ ਪਿਆਰ ਭਰੀ ਸਤਿ ਸ਼੍ਰੀ ਅਕਾਲ।